ਹਾਂਜੀ ਸਰ, ਕੀ ਨਾਮ ਤੇ ਅੱਜ ਦਾ ਤੁਹਾਡਾ ਕੀ ਪ੍ਰੋਗਰਾਮ?
ਮੈਂ ਅਮਿਤ ਕੁਮਾਰ, ਖੰਡ ਕਾਰਯਵਾਹ ਫਤਿਹਗੜ੍ਹ ਚੂੜੀਆਂ, ਰਾਸ਼ਟਰੀ ਸਵਯੰ ਸੇਵਕ ਸੰਘ ਤੋਂ। ਔਰ ਅੱਜ ਅਸੀਂ ਇੱਥੇ ਸਾਡੇ ਰਕੇਸ਼ ਜੀ ਨੇ ਔਰ ਹਰਦੀਪ ਜੀ ਨੇ, ਇਹਨਾਂ ਦੀ ਟੀਮ ਨੇ ਇੱਥੇ ਪਿੰਡਾਂ ਦੇ ਵਿੱਚ ਸਰਵੇ ਕੀਤਾ ਸੀ। ਕੁਝ ਪਰਿਵਾਰਾਂ ਨੂੰ ਹੜ੍ਹ ਪੀੜਤ ਸੀ, ਜਿਨ੍ਹਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਸੀ, ਉਹਨਾਂ ਬਾਰੇ ਇਹਨਾਂ ਨੇ ਕੁਝ ਜਾਣਕਾਰੀ ਇਕੱਠੀ ਕੀਤੀ ਸੀ ਤੇ ਉਹਨਾਂ ਪਰਿਵਾਰਾਂ ਨੂੰ ਅੱਜ ਇੱਥੇ ਅਜਨਾਲੇ ਸ਼ਹਿਰ ਦੇ ਵਿੱਚ ਬਾਵਾ ਲਾਲ ਮੰਦਿਰ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਉਹਨਾਂ ਦੇ ਘਰ ਦੀ ਜ਼ਰੂਰਤ ਦਾ ਸਮਾਨ ਦਿੱਤਾ ਗਿਆ।
ਸਰ, ਉਹ ਅੱਗੇ ਵੀ ਜਾਰੀ ਰਹੇਗਾ ਤੇ ਅੱਜ ਤੁਹਾਡਾ ਇਹ ਪ੍ਰੋਗਰਾਮ?
ਅਸੀਂ ਜੀ ਰਾਸ਼ਟਰੀ ਸੇਵਕ ਸੰਘ ਔਰ ਸੇਵਾ ਭਾਰਤੀ ਦੀ ਟੀਮ, ਜਿਸ ਦਿਨ ਦਾ ਹੜ੍ਹ ਆਇਆ ਵਾ, ਜਿਸ ਦਿਨ ਦਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਨੇ ਨੁਕਸਾਨ ਕੀਤਾ, ਦਰਿਆ ਦਾ ਜਿਹੜਾ ਢਾਵਾਂ ਲੱਗੀਆਂ ਨੇ, ਬਹੁਤ ਪਿੰਡਾਂ 'ਚ ਨੁਕਸਾਨ ਆਇਆ, ਅਸੀਂ ਉਸ ਦਿਨ ਦੇ ਦਰਿਆ ਪਾਣੀ ਆਉਣ ਤੋਂ, ਹੜ੍ਹ ਆਉਣ ਤੋਂ ਅਗਲੇ ਦਿਨ ਦੇ ਹੀ ਆਪਣੇ ਇਸ ਸੇਵਾ ਦੇ ਕਾਰਜ 'ਚ ਲੱਗੇ ਹੋਏ ਹਾਂ। ਪਹਿਲੇ ਦਿਨਾਂ ਦੇ ਵਿੱਚ ਜਦੋਂ ਪਾਣੀ ਬਹੁਤ ਜ਼ਿਆਦਾ ਸੀ, 8-8 ਫੁੱਟ ਪਾਣੀ ਸੀ, ਉਦੋਂ ਉਸ ਦਰਮਿਆਨ ਅਸੀਂ, ਕਿਉਂਕਿ ਲੋਕਾਂ ਕੋਲ ਇੱਕਦਮ ਜ਼ਰੂਰਤਾਂ ਦਾ ਸਮਾਨ ਖਰਾਬ ਹੋ ਚੁੱਕਾ ਸੀ, ਤੇ ਉਹਨਾਂ ਦਿਨਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਟਰਾਲੀ ਦੇ ਉੱਤੇ ਖਾਣਾ ਬਣਾ ਕੇ ਫਤਿਹਗੜ੍ਹ ਚੂੜੀਆਂ ਤੋਂ ਖਾਣਾ ਤਿਆਰ ਕਰਦੇ ਸੀ ਤੇ ਉਸ ਖਾਣੇ ਨੂੰ ਬਣਿਆ ਹੋਇਆ ਪੈਕਟ ਤਿਆਰ ਕਰਕੇ ਲੋਕਾਂ ਦੇ ਘਰਾਂ 'ਚ ਪਹੁੰਚਾਉਂਦੇ ਸੀ। ਤੇ ਜਦੋਂ ਪਾਣੀ ਘਟ ਗਿਆ ਤੇ ਉਸ ਤੋਂ ਬਾਅਦ ਫਿਰ ਸਾਨੂੰ ਲੱਗਾ ਵੀ ਹੁਣ ਲੋਕਾਂ ਨੇ ਆਪਣਾ ਥੋੜਾ ਬਹੁਤ ਸਿਸਟਮ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹਨਾਂ ਨੂੰ ਘਰ ਹੀ ਰਾਸ਼ਨ ਦਾ ਸਮਾਨ ਜ਼ਰੂਰਤ, ਜਿਨ੍ਹਾਂ ਦੇ ਮੰਜੇ ਖਰਾਬ ਹੋ ਗਏ ਉਹਨਾਂ ਨੂੰ ਮੰਜੇ, ਜਿਨ੍ਹਾਂ ਦੇ ਭਾਂਡੇ ਰੁੜ ਗਏ ਸੀ ਉਹਨਾਂ ਨੂੰ ਭਾਂਡੇ, ਡੰਗਰਾਂ ਵਾਸਤੇ ਚਾਰਾ, ਉਦਣ ਦੀ ਨਿਰੰਤਰ ਸੇਵਾ ਅਜੇ ਤੱਕ ਜਾਰੀ ਆ। ਨਾਮ ਬੋਲ ਦੋ ਨਾ, ਲਿਸਟ ਕਿਹਨਾਂ ਕੋਲ ਆ?
ਭੋਲਾ ਭੋਲਾ ਆ ਖਾ ਭਾਈ, ਆਪ ਅੱਗੇ ਕਰੀ ਜਾਣਾ।
ਕੰਬਲ, ਕਿੱਟ।
ਰਾਜੂ ਓਏ, ਇਧਰਲੇ ਪਾਸੇ ਆ ਜਾ, ਇੱਧਰ ਦੱਸ ਦੇ ਕਿਹੜੇ ਕਿਹੜੇ ਹੈਗੇ ਤੇਰੇ। ਇੱਧਰ ਆ ਜਾ, ਚਲਾ ਕੇ।
ਖੋਲ ਲਿਸਟ ਪਾਈ ਹੈ, ਮੈਨੂੰ ਦਿਖਾ ਦੋ, ਮੈਂ
ਪਾਈ ਇਹਨਾਂ ਕੋਲ ਲਿਸਟ।
ਮੈਂ ਕਹਿੰਦਾ ਕਿ ਮੈਂ ਤਾਂ ਬੋਲੀ ਜਾਊਗਾ।
ਪ੍ਰਧਾਨ ਜੀ ਇੱਥੇ। ਆਹੋ।
ਅਗਲਾ ਨਾਮ ਬੋਲੋ।
ਕੇਕ ਵੱਡੀ ਬਣੀ ਮਨਜੀਤ ਕੌਰ।
ਹਾਂਜੀ, ਜੋਬਨ ਦੀ ਮੰਮੀ। ਭਾਜੀ, ਫੜ ਕੇ ਰੱਖ।
ਰਾਸ਼ਨ ਦੀ ਕਿੱਟ, ਰਾਸ਼ਨ ਦੀ।
ਬੋਲੀ ਜਾਣਾ ਉਹਨਾਂ ਨੇ, ਕੋਈ ਨਹੀਂ।
ਡਿੱਗ ਪਿਆ ਸਮਾਨ, ਡਿੱਗ ਪਿਆ।
ਲਾਗੇ ਚੱਕੋ, ਅੱਗੇ ਤੇਰੇ ਵੀ ਦੁੱਖ ਨੇ ਵਿਚਾਰੇ। ਆਹੋ,
ਜੋ ਬਾਈ
ਬਾਬੇ ਦੇ ਘਰੋਂ ਪਿੱਛੇ ਕਾ ਮੈਨੂੰ ਬਚਾਵੇ। ਨਹੀਂ ਕਦੀ ਉਹਦੇ ਨਾਲ ਈਰਖਾ ਕਰਨੀ ਵੇਲਾ ਤੇ ਫੌਜ ਸੱਦਣ ਨੂੰ ਮੈਂ ਸਾਡੇ ਘਰ ਨੂੰ ਸਾਹਿਬ ਨੇ ਆਖਿਆ ਨਹੀਂ ਉਹਨੂੰ ਦੇ ਕੇ ਨਹੀਂ ਬਥੇਰੇ ਕਰਦੇ ਹੁੰਦਾ ਸੀ ਇਸ ਨੂੰ ਉਹਦੇ ਲੱਗ ਇੱਕ ਦੂਜੇ ਭੈਣ ਭਰਾ ਜਿੱਦਾਂ ਹੁਣ ਤੂੰ।
ਹੋ ਗਏ ਜੀ ਤੁਹਾਡੇ ਜੀ?
ਆਹ ਸਮਾਨ।
ਆ ਜੀ ਤੁਹਾਡੇ ਮਨਜੀਤ ਕੌਰ ਕੌਣ ਸਿੰਘ ਭੱਟੀ ਨੂੰ ਹੋ ਗਈ ਹੈ।
ਜੋ ਬੰਦੀ ਮੰਮੀ।
ਆਓ ਦੂਜਾ ਹੈਗਾ ਜੀ, ਕਰਦੇ ਬੰਦ ਯਾਰ। ਲਓ ਕਰਦਾ ਜੀ। ਕੀ ਲਿਖਿਆ ਜੀ? ਨਿਮਲਾ ਮਸੀਹ, ਨਿਸਬਾ ਮਸੀਹ।
ਕਿੱਧਰ ਗਈ ਹੈ? ਕਿੱਥੇ ਆ ਆ ਭੈਣ ਜੀ, ਫੜੋ ਮੰਜਾ, ਕਿਹਨੂੰ ਫੜਾਉਂਦੇ ਹੀ ਆ।
ਉਹ ਵੇ ਆ ਗਈ।
ਆ ਵੀ ਫੜੀ ਆ।
ਆ ਸਾਈਡ ਤੇ ਕਰੀ ਜਾਓ ਭਾਜੀ ਉਹਨਾਂ ਨੂੰ।
ਉਹ ਵੇ ਕਿੱਥੇ ਜਾ ਕੇ ਖਲੋਤਾ। ਬਹਿ ਜਾ।
ਆ ਜਾਓ, ਇੱਧਰ ਆ ਜਾਓ।
ਲਿਸ਼ਬਾ।
ਨਹੀਂ ਆਉਣੀ ਹੈ ਲਿਸ਼ਬਾ ਮਸੀਹ ਆ। ਕਿਹੜੀ ਜੀ ਲਿਸ਼ਬਾ ਮਸੀਹ? ਆ ਜਾਓ ਸਾਈਡ ਤੇ ਜੋ ਸਾਰੇ ਸਾਈਡ ਤੇ। ਡਾਕਟਰ ਇੱਧਰ ਆਓ ਜੀ। ਖਲੋ ਜਾਓ, ਖਲੋ ਜਾਓ, ਠੀਕ ਹੈ, ਠੀਕ ਹੈ। ਨਾਲ ਨਾਲ ਦੇਈ ਜਾਓ ਨਾ।
ਭੈਣ ਜੀ, ਨਾਲ ਹੈਗਾ ਕੋਈ ਤੁਹਾਡੇ? ਉਹ ਭੈਣ ਜੀ, ਜਿਨ੍ਹਾਂ ਨੇ ਫੜਨਾ ਸਮਾਨ ਉਹਨਾਂ ਨੂੰ ਫੜਾ ਲਓ ਨਾ।
ਸ਼ੱਬੂ ਕੌਰ।
ਆ ਨਹੀਂ ਤਾਂ
ਇਹਨੂੰ ਫੜਾਓ ਆ, ਸਾਈਡ ਤੇ ਕਰ ਦੇਣਾ ਤੁਹਾਡੇ ਨਾਲ ਮੈਂ।
ਜਾ ਫੜ ਕੇ ਰੱਖ।
ਡਾਕਟਰ ਸਾਹਿਬ ਫੜ ਕੇ ਨਾਲ ਨਾਲ ਕਰੀ ਜਾਓ ਯਾਰ।
ਡਾਕਟਰ ਸਾਹਿਬ, ਫੜੀ ਆਉਣਾ ਆ, ਇਸ ਤਰ੍ਹਾਂ ਫੜੀ ਆਉਣਾ। ਕੋਈ ਨਹੀਂ ਆਇਆ।
ਧਿਆਨ ਨਾਲ, ਧਿਆਨ ਨਾਲ, ਮੰਜਾ ਵੱਜ ਗਿਆ ਨਾ ਫਿਰ।
ਅੜਦਾ ਕੱਪ ਹੈਗਾ। ਰਖਾਦਾ ਸ਼ੱਬੋ ਕੌਰ।
ਛੱਬੋ, ਛੱਬੋ, ਆਓ ਇੱਧਰ। ਕੋਈ ਨਹੀਂ, ਛੱਬੋ ਹੁਣ ਤੇ ਆਓ ਇੱਧਰ, ਫੜਾਓ ਇਹਨਾਂ ਨੂੰ।
ਅੱਗੇ ਹੈਗੀ ਜੀ ਰਾਜ ਕੌਰ।
ਹਾਂਜੀ ਸਰ, ਅੱਜ ਹੜ੍ਹ ਪੀੜਤਾਂ ਨੂੰ ਸਮੱਗਰੀ ਵੰਡੀ ਗਈ ਹੈ ਤੇ ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਰਾਮ। ਅੱਜ ਸਾਡੇ ਰਾਸ਼ਟਰੀ ਸੇਵਕ ਸਿੰਘ ਸੰਘ ਦੇ ਫਤਿਹਗੜ੍ਹ ਚੂੜੀਆਂ ਤੋਂ ਕਾਰਜਕਰਤਾ ਰਾਸ਼ਨ ਵਿਤਰਨ ਕਰਨ ਲਈ ਸਾਡੇ ਵਿੱਚ ਆਏ, ਜੋ ਕਿ ਅਸੀਂ ਲੋੜਵੰਦ ਪਿੰਡਾਂ ਚੋਂ ਜਿਨ੍ਹਾਂ ਨੂੰ ਜਿਸ ਤਰ੍ਹਾਂ ਦੀ ਜ਼ਰੂਰਤ ਸੀ ਉਸ ਹਿਸਾਬ ਨਾਲ ਸੱਦਿਆ ਔਰ ਵਧੀਆ ਉਹਨਾਂ ਨੇ ਆਪਣਾ ਉਪਰਾਲਾ ਕਰਕੇ ਫਤਿਹਗੜ੍ਹ ਚੂੜੀਆਂ ਤੋਂ ਆਪਣੇ ਸੰਘ ਦੇ ਕਾਰਜਕਰਤਾ ਨੇ ਕੀਤਾ। ਔਰ ਬਾਕੀ ਰਾਸ਼ਨ ਹੋਰ ਵੀ ਜਿਹੜਾ ਸਾਡੇ ਕੋਲ ਅਸੀਂ ਆਪਣੀ ਲੋੜ ਦੇ ਮੁਤਾਬਕ, ਮਤਲਬ ਕਿ ਸੰਗਤ ਦੇ ਸਹਿਯੋਗ ਨਾਲ ਮੰਦਰ ਲਾਲ ਦੁਆਰੇ ਤੋਂ ਹੋਰ ਵੀ ਸੰਗਤਾਂ ਜਿਹੜੀਆਂ ਸਾਡੀਆਂ ਆਈਆਂ ਹੋਈਆਂ ਉਹਨਾਂ ਨੂੰ ਹੋਰ ਵੀ ਰਾਸ਼ਨ ਵਿਤਰਨ ਕਰਾਂਗੇ, ਜਿਹਦੇ ਵਿੱਚ ਆਪਣਾ ਬੈੱਡ ਹੈਗੇ ਨੇ, ਗੱਦੇ ਨੇ, ਰਾਸ਼ਨ ਆ ਔਰ ਘਰੇਲੂ ਲੋੜਵੰਦ ਵਾਸਤੇ ਜੋ ਸਮਾਨ ਆ ਉਹ ਅਸੀਂ ਅੱਜ ਲੋੜਵੰਦ ਨੂੰ ਨਾਲ ਵਿਤਰਨ ਕਰਾਂਗੇ।